ਖਬਰ ਜੁੜੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਵੱਡੇ ਲੀਡਰ Bikramjit Singh Majithia ਦੇ ਨਾਲ, ਜਿਹੜੇ ਅਕਸਰ ਹੀ ਆਪਣੀ ਧਾਕੜ ਬਿਆਨਬਾਜ਼ੀ ਕਰਕੇ ਸਾਹਮਣੇ ਦਿਖਾਈ ਦਿੰਦੇ ਨੇ ਔਰ ਧਾਕੜ ਬਿਆਨਬਾਜ਼ੀ ਕਰੇ ਕਰਕੇ ਜਾਣੇ ਜਾਂਦੇ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮਾਝੇ ਦਾ ਜਰਨੈਲ ਵੀ ਆਖ ਕੇ ਸੰਬੋਧਨ ਕਰਦੇ ਨੇ। ਉਹਨਾਂ ਦੇ ਇੱਕ ਕੇਸ ਹੈ, ਡਰੱਗ ਮਾਫੀਆ ਦਾ ਕੇਸ ਹੈ ਜਿਹੜਾ, ਉਸ ਨੂੰ ਲੈ ਕੇ ਉਹਨਾਂ ਵ- ਵਿਰੁੱਧ ਇੱਕ SIT ਬਣਾਈ ਗਈ ਸੀਗੀ। SIT ਨੂੰ ਲੈ ਕੇ ਉਹਨਾਂ ਦੇ ਸਾਹਮਣੇ ਅੱਜ ਪੇਸ਼ ਹੋਣਾ ਹੈ। SIT ਨੇ ਉਹਨਾਂ ਨੂੰ ਬੁਲਾਇਆ, ਅਠਾਰਾਂ ਦਸੰਬਰ ਨੂੰ ਉਹਨਾਂ ਦੀ ਪੇਸ਼ੀ ਹੈ। SIT ਅੱਗੇ ਸਾਹਮਣੇ ਪੇਸ਼ ਹੋ ਕੇ ਉਹ ਕੀ ਬਿਆਨਬਾਜ਼ੀ ਦਿੰਦੇ ਨੇ ਤੇ ਕੀ ਆਪਦਾ ਪੱਖ ਰੱਖਦੇ ਨੇ, ਇਹ ਦੇਖਣਾ ਜ਼ਰੂਰ ਲਾਜ਼ਮੀ ਹੋਏਗਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ Bikramjit Singh Majithia ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉੱਪਰ ਵੀ ਨਿਸ਼ਾਨੇ ਸਾਧਦੇ ਦਿਖਾਈ ਦਿੰਦੇ ਨੇ, ਅਕਸਰ ਹੀ ਉਹਨਾਂ ਨੂੰ ਟਰੋਲ ਕਰਦੇ ਦਿਖਾਈ ਦਿੰਦੇ ਨੇ ਤੇ ਉਹਨਾਂ ਉੱਪਰ ਕਾਫੀ ਬਿਆਨਬਾਜ਼ੀ ਵੀ ਕਰਦੇ ਨੇ। ਤੇ ਦੱਸ ਦਈਏ ਅੱਜ ਉਹਨਾਂ ਦੀ ਪੇਸ਼ੀ ਹੈ, ਅਠਾਰਾਂ ਦਸੰਬਰ ਹੈ। ਅੱਜ ਉਹਨਾਂ ਨੇ SIT ਜਿਹੜੀ ਉਹਨਾਂ ਖਿਲਾਫ ਉਹ ਜਿਹੜੀ ਡਰੱਗ ਮਾਫੀਆ ਕੇਸ ਹੈ, ਜਿਹੜਾ ਉਹਨਾਂ ਦੇ ਗਲੇ ਦੀ ਹੱਡੀ ਬਣਿਆ ਹੋਇਆ ਹੈ, ਅਕਸਰ ਹੀ ਉਹਨਾਂ ਨੂੰ ਇਸ ਗੱਲ ਨੂੰ ਲੈ ਕੇ ਟਾਰਗੇਟ ਕੀਤਾ ਜਾਂਦਾ ਹੈ, ਉਸ ਦੇ ਸਾਹਮਣੇ ਉਹਨਾਂ ਨੇ ਪੇਸ਼ ਹੋਣਾ, SIT ਸਾਹਮਣੇ ਉਹਨਾਂ ਨੇ ਪੇਸ਼ ਹੋਣਾ। ਖਬਰ ਜੁੜੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਵੱਡੇ ਲੀਡਰ Bikramjit Singh Majithia ਦੇ ਨਾਲ, ਜਿਹੜੇ ਅਕਸਰ ਹੀ ਆਪਣੀ ਧਾਕੜ ਬਿਆਨਬਾਜ਼ੀ ਕਰਕੇ ਸਾਹਮਣੇ ਦਿਖਾਈ ਦਿੰਦੇ ਨੇ ਔਰ ਧਾਕੜ ਬਿਆਨਬਾਜ਼ੀ ਕਰੇ ਕਰਕੇ ਜਾਣੇ ਜਾਂਦੇ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮਾਝੇ ਦਾ ਜਰਨੈਲ ਵੀ ਆਖ ਕੇ ਸੰਬੋਧਨ ਕਰਦੇ ਨੇ। ਉਹਨਾਂ ਦੇ ਇੱਕ ਕੇਸ ਹੈ, ਡਰੱਗ ਮਾਫੀਆ ਦਾ ਕੇਸ ਹੈ ਜਿਹੜਾ, ਉਸ ਨੂੰ ਲੈ ਕੇ ਉਹਨਾਂ ਵ- ਵਿਰੁੱਧ ਇੱਕ SIT ਬਣਾਈ ਗਈ ਸੀਗੀ। SIT ਨੂੰ ਲੈ ਕੇ ਉਹਨਾਂ ਦੇ ਸਾਹਮਣੇ ਅੱਜ ਪੇਸ਼ ਹੋਣਾ ਹੈ। SIT ਨੇ ਉਹਨਾਂ ਨੂੰ ਬੁਲਾਇਆ, ਅਠਾਰਾਂ ਦਸੰਬਰ ਨੂੰ ਉਹਨਾਂ ਦੀ ਪੇਸ਼ੀ ਹੈ। SIT ਅੱਗੇ ਸਾਹਮਣੇ ਪੇਸ਼ ਹੋ ਕੇ ਉਹ ਕੀ ਬਿਆਨਬਾਜ਼ੀ ਦਿੰਦੇ ਨੇ ਤੇ ਕੀ ਆਪਦਾ ਪੱਖ ਰੱਖਦੇ ਨੇ, ਇਹ ਦੇਖਣਾ ਜ਼ਰੂਰ ਲਾਜ਼ਮੀ ਹੋਏਗਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ Bikramjit Singh Majithia ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉੱਪਰ ਵੀ ਨਿਸ਼ਾਨੇ ਸਾਧਦੇ ਦਿਖਾਈ ਦਿੰਦੇ ਨੇ, ਅਕਸਰ ਹੀ ਉਹਨਾਂ ਨੂੰ ਟਰੋਲ ਕਰਦੇ ਦਿਖਾਈ ਦਿੰਦੇ ਨੇ ਤੇ ਉਹਨਾਂ ਉੱਪਰ ਕਾਫੀ ਬਿਆਨਬਾਜ਼ੀ ਵੀ ਕਰਦੇ ਨੇ। ਤੇ ਦੱਸ ਦਈਏ ਅੱਜ ਉਹਨਾਂ ਦੀ ਪੇਸ਼ੀ ਹੈ, ਅਠਾਰਾਂ ਦਸੰਬਰ ਹੈ। ਅੱਜ ਉਹਨਾਂ ਨੇ SIT ਜਿਹੜੀ ਉਹਨਾਂ ਖਿਲਾਫ ਉਹ ਜਿਹੜੀ ਡਰੱਗ ਮਾਫੀਆ ਕੇਸ ਹੈ, ਜਿਹੜਾ ਉਹਨਾਂ ਦੇ ਗਲੇ ਦੀ ਹੱਡੀ ਬਣਿਆ ਹੋਇਆ ਹੈ, ਅਕਸਰ ਹੀ ਉਹਨਾਂ ਨੂੰ ਇਸ ਗੱਲ ਨੂੰ ਲੈ ਕੇ ਟਾਰਗੇਟ ਕੀਤਾ ਜਾਂਦਾ ਹੈ, ਉਸ ਦੇ ਸਾਹਮਣੇ ਉਹਨਾਂ ਨੇ ਪੇਸ਼ ਹੋਣਾ, SIT ਸਾਹਮਣੇ ਉਹਨਾਂ ਨੇ ਪੇਸ਼ ਹੋਣਾ।